ਹੀਰ ਦੇ ਘਰ ਦੇ ਹਾਲਾਤ। ਉਧਰ ਹੀਰ ਦਾ ਹਾਲ ਬੇਹਾਲ ਹੋਇਆ, ਰੋਵੇ ਬੈਠ ਕੇ ਯਾਰੀਆਂ ਮਾਣੀਆਂ ਨੂੰ। ਪੈਂਦੀ ਘੇਰਨੀ ਉਸ ਦੇ ਕਾਲਜੇ 'ਚ, ਦਿੰਦੀ ਫੇਰ ਸੀ ਜਦੋਂ ਮਧਾਣੀਆਂ ਨੂੰ। ਖਾਣਾ ਸਮਝਿਆ ਅੰਨ ਹਰਾਮ ਹੋਇਆ, ਲਾਉਂਦੀ ਮੂੰਹ ਨਾ ਪਾਣੀਆਂ ਧਾਣੀਆਂ ਨੂੰ। ਜੇਕਰ ਯਾਰ ਦਾ ਵਸਲ ਨਸੀਬ ਹੋਵੇ, ਸਭ ਭੁੱਲ ਜਾਏ ਖੇਹਾਂ ਛਾਣੀਆਂ ਨੂੰ। ਮਲਕੀ ਬੁਰੇ ਨਸੀਬਾਂ ਨੂੰ ਝੂਰਦੀ ਏ, ਚੂਚਕ ਵੱਖਰਾ ਫੇਰੇ ਹੈਰਾਨ ਹੋਇਆ। ਗਈਆਂ ਰੌਣਕਾਂ ਉੱਡ ਹਵੇਲੀਆਂ ਚੋਂ, ਵਿਹੜਾ ਸੱਖਣਾ ਸੁੰਨ ਮਸਾਨ ਹੋਇਆ। ਜਾਪੇ ਕਮਲਿਆਂ ਵਾਂਗ ਸੁਲਤਾਨ ਫਿਰਦਾ, ਕਦੋਂ ਆਪਣੀ ਥਾਂ ਹਲਕਾਨ ਹੋਇਆ। ਗੱਲ ਗੱਲ ਤੇ ਬੋਲ ਵਿਗਾੜ ਹੋਵੇ, ਛੁੱਗਾ ਚੌੜ ਤੇ ਕੰਮ ਵੈਰਾਨ ਹੋਇਆ। ਅੱਲਾ ਪਾਕ ਨੂੰ ਇਸ਼ਕ ਦਾ ਮੂਲ ਦੱਸਣ, ਸਦਾ ਆਸ਼ਕਾਂ ਤੇ ਮਿਹਰਬਾਨ ਹੋਇਆ। ਇਸ਼ਕ ਘਰੀਂ ਸਿਆਲਾਂ ਦੇ ਪਾਏ ਫੇਰਾ, ਨਾਜ਼ਲ ਕਿਸੇ ਤੇ ਜਿਵੇਂ ਸ਼ੈਤਾਨ ਹੋਇਆ। ਹੋਇਆ ਕੋੜਮਾ ਚਿੜਚਿੜਾ ਝਗੜਦਾ ਏ, ਕਹਿੰਦਾ ਮੱਚਿਆ ਸਦਾ ਘਮਸਾਨ ਹੋਇਆ। ਅਮਨ ਚੈਨ ਉਡਾਰੀਆਂ ਲਾ ਤੁਰਿਆ, ਪੈਰ ਪੈਰ ਤੇ ਕਹਿਰ ਤੂਫਾਨ ਹੋਇਆ। ਪਏ ਪਿੱਟਣੇ ਇਸ਼ਕ ਮਜਬੂਰ ਕਾਰਨ, ਘਰ ਵਸਦਾ ਨਰਕ ਸਮਾਨ ਹੋਇਆ। ਘਰ ਵਸਦਾ ਨਰਕ ਸਮਾਨ ਹੋਇਆ।